ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome to back ਘਰ ਦੀ ਕੰਟੀਨ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਘਰ ਦੀ ਕੰਟੀਨ ਵਿੱਚ ਇੱਕ ਬਹੁਤ ਹੀ ਵਧੀਆ Recipe ਲੈ ਕੇ ਆਏ ਆ। ਅੱਜ ਆਪਾਂ ਇਹਦੇ ਵਿੱਚ ਕਟਹਲ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਕਟਹਲ ਦੀ ਸਬਜ਼ੀ ਦੋ ਤਰੀਕੇ ਨਾਲ ਬਣਦੀ ਹੈ, ਇੱਕ ਗ੍ਰੇਵੀ ਵਾਲੀ ਵੀ ਬਣਦੀ ਹੈ ਤੇ ਇੱਕ ਸੁੱਕੀ ਸਬਜ਼ੀ ਬਣਦੀ ਹੈ। ਅੱਜ ਆਪਾਂ ਇਹਦੇ ਵਿੱਚ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੇ Recipe ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੋ ਵੀ ਸਮਾਨ ਇਹਦੇ ਵਿੱਚ ਚਾਹੀਦਾ ਹੈ ਉਹ ਇਸ ਤਰ੍ਹਾਂ ਹੈ। ਇਹ ਮੇਰੇ ਕੋਲ ਪੰਜ ਸੌ ਗ੍ਰਾਮ ਕਟਹਲ ਹੈ। ਇਹਨੂੰ ਮੈਂ ਚੰਗੀ ਤਰ੍ਹਾਂ ਨਮਕ ਵਾਲੇ ਪਾਣੀ ਨਾਲ ਧੋ ਲਿਆ ਹੈ ਤੇ ਹੁਣ ਮੈਂ ਇਹਨੂੰ ਸੁੱਕਣ ਵਾਸਤੇ ਰੱਖਿਆ ਹੈ। ਤੇ ਇਹ ਸਾਰੇ ਮਸਾਲੇ ਨੇ ਜੋ ਆਪਾਂ ਸਬਜ਼ੀ 'ਚ ਵਰਤਾਂਗੇ। ਮੈਂ ਤਿੰਨ ਮੀਡੀਅਮ ਆਕਾਰ ਦੇ ਪਿਆਜ਼ ਲਏ ਨੇ, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ ਤੇ ਦੋ ਮੈਂ ਟਮਾਟਰ, ਉਹਨਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਹੈ। ਥੋੜਾ ਅਦਰਕ ਤੇ ਇੱਕ ਗੱਠੀ ਲਸਣ, ਇਹਨਾਂ ਨੂੰ ਮੈਂ ਇਸ ਤਰ੍ਹਾਂ ਕੁੱਟ ਲਿਆ ਹੈ ਤੇ ਤਿੰਨ ਚਾਰ ਮਿਰਚਾਂ, ਇਹਨਾਂ ਨੂੰ ਮੈਂ ਕੱਟ ਲਿਆ ਹੈ। ਕਿਉਂਕਿ ਕਟਹਲ ਦੀ ਸਬਜ਼ੀ ਵਿੱਚ ਜਿੰਨਾ ਵੀ ਮਸਾਲਾ ਜ਼ਿਆਦਾ ਹੋਏਗਾ, ਸਬਜ਼ੀ ਓਨੀ ਹੀ ਟੇਸਟੀ ਬਣੇਗੀ। ਤੇ ਸਭ ਤੋਂ ਪਹਿਲਾਂ ਆਪਾਂ ਕਟਹਲ ਫਰਾਈ ਕਰਦੇ ਹਾਂ ਤੇ ਫਿਰ ਇਹਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਕਟਹਲ ਦੀ ਸਬਜ਼ੀ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਹੈ ਤੇ ਇਹਨੂੰ ਖਾਣਾ ਚਾਹੀਦਾ ਹੈ, ਬਹੁਤ ਹੀ ਵਧੀਆ ਚੀਜ਼ ਹੈ। ਤੇ ਮੈਂ ਇਹਨੂੰ ਦੋ ਵਾਰੀ ਕਰਕੇ ਫਰਾਈ ਕਰਾਂਗੀ। ਤੇਲ ਮੈਂ ਇੱਧਰ ਮੀਡੀਅਮ ਫਲੇਮ ਤੇ ਗਰਮ ਰੱਖਿਆ ਸੀ। ਇਸ ਸਬਜ਼ੀ ਨੂੰ ਮੈਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੀ ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਅੱਧੀ ਕਟਹਲ ਪਾ ਕੇ ਇਹਨੂੰ ਫਰਾਈ ਕਰਾਂਗੇ। ਕਟਹਲ ਆਪਣਾ ਫਰਾਈ ਹੋ ਗਿਆ ਹੈ। ਇਹਨੂੰ ਮੈਂ ਪੰਜ ਕੁ ਮਿੰਟ ਮੀਡੀਅਮ ਫਲੇਮ ਤੇ ਫਰਾਈ ਕੀਤਾ ਹੈ ਤੇ ਦੂਸਰੀ ਜਿਹੜੀ ਬਚੀ ਹੋਈ ਕਟਹਲ ਆ, ਉਹਨੂੰ ਵੀ ਮੈਂ ਫਰਾਈ ਕਰ ਲਵਾਂਗੀ। ਬਸ ਇਹਨੂੰ ਇੰਨਾ ਕੁ ਫਰਾਈ ਕਰਕੇ ਆਪਾਂ ਕੱਢ ਲੈਣਾ ਹੈ। ਇਹਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਆ। ਕਟਹਲ ਦਾ ਅਚਾਰ ਵੀ ਬਣਦਾ ਹੈ, ਇਹਦਾ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਇਹਨੂੰ ਤੁਸੀਂ ਬਣਾ ਕੇ ਜਦੋਂ ਮਰਜ਼ੀ ਖਾ ਸਕਦੇ ਹੋ। ਇਹਦੇ ਵਿੱਚ ਮੈਂ ਦੋ ਚਮਚੇ ਤੇਲ ਦੇ ਰਹਿਣ ਤੇ ਨੇ, ਕਿਉਂਕਿ ਕਟਹਲ ਦੀ ਸਬਜ਼ੀ ਨੂੰ ਤੇਲ ਲੱਗ ਜਾਂਦਾ, ਇਸ ਕਰਕੇ ਮੈਂ ਦੋ ਚਮਚੇ ਤੇਲ ਪਾਇਆ ਹੈ। ਸਭ ਤੋਂ ਪਹਿਲਾਂ ਮੈਂ ਇੱਕ ਚੁਟਕੀ ਹਿੰਗ ਪਾਵਾਂਗੀ, ਇਸ ਦੇ ਨਾਲ ਹੀ ਇਹ ਸਾਬਤੇ ਮਸਾਲੇ, ਤੇ ਦੋ ਲੌਂਗ ਨੇ ਤੇ ਪੰਜ ਸੱਤ ਮੈਂ ਕਾਲੀਆਂ ਮਿਰਚਾਂ ਲਈਆਂ ਨੇ, ਅੱਧਾ ਚਮਚ ਸਾਬਤ ਧਨੀਆ, ਇੱਕ ਲਾਲ ਮਿਰਚ, ਅੱਧਾ ਚਮਚ ਜੀਰਾ ਪਾਊਡਰ, ਤੇ ਇਹਨਾਂ ਨੂੰ ਪਾ ਕੇ ਆਪਾਂ ਤੇ ਫਰਾਈ ਕਰਾਂਗੇ। ਇੱਕ ਦੋ ਮਿੰਟ ਇਹਨਾਂ ਨੂੰ ਭੁੰਨ ਲਵਾਂਗੇ ਬਸ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲਸਣ ਤੇ ਨਾਲ ਹੀ ਅਦਰਕ ਇਹ ਪਾਵਾਂਗੇ। ਇਹਨਾਂ ਨੂੰ ਥੋੜਾ ਜਿਹਾ ਆਪਾਂ ਭੁੰਨਾਂਗੇ, ਹਲਕਾ ਜਿਹਾ ਕਲਰ ਚੇਂਜ ਹੋਣ ਤੇ ਫਿਰ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਾਂਗੇ। ਲਸਣ ਤੇ ਅਦਰਕ ਨੂੰ ਆਪਾਂ ਇੰਨਾ ਕੁ ਭੁੰਨਣਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਪਿਆਜ਼ ਨੂੰ ਤੁਸੀਂ ਆਪਣੀ ਮਰਜ਼ੀ ਨਾਲ ਕਿਸੇ ਵੀ ਤਰ੍ਹਾਂ ਕੱਟ ਸਕਦੇ ਹੋ, ਪਰ ਜ਼ਿਆਦਾਤਰ ਕਟਹਲ ਵਿੱਚ ਇਸ ਤਰ੍ਹਾਂ ਦੇ ਪਿਆਜ਼ ਬਹੁਤ ਵਧੀਆ ਲੱਗਦੇ ਨੇ। ਤੇ ਪਿਆਜ਼ ਨੂੰ ਭੁੰਨਣ ਵਾਸਤੇ ਤੁਸੀਂ ਥੋੜਾ ਜਿਹਾ ਇਹਦੇ ਵਿੱਚ ਨਮਕ ਐਡ ਕਰੋ, ਬਾਕੀ ਨਮਕ ਆਪਾਂ ਜਦੋਂ ਟਮਾਟਰ ਭੁੰਨਣੇ ਨੇ ਉਦੋਂ ਪਾਵਾਂਗੇ। ਬਸ ਮੈਂ ਇੰਨਾ ਕੁ ਨਮਕ ਐਡ ਕਰਾਂਗੀ ਤਾਂ ਕਿ ਪਿਆਜ਼ ਜਲਦੀ ਪੱਕ ਜਾਵੇ, ਇਹਦਾ ਕਲਰ ਚੇਂਜ ਹੋ ਜਾਵੇ। ਪਿਆਜ਼ ਦਾ ਕਲਰ ਜਿਵੇਂ ਥੋੜਾ ਜਿਹਾ ਪਿੰਕ ਹੋ ਜਾਏਗਾ, ਉਸ ਟਾਈਮ ਇਹਦੇ ਵਿੱਚ ਆਪਾਂ ਟਮਾਟਰ ਐਡ ਕਰਾਂਗੇ।
ਪਿਆਜ਼ ਦਾ ਆਪਾਂ ਇੰਨਾ ਕੁ ਕਲਰ ਚੇਂਜ ਕਰਨਾ ਹੈ। ਹੁਣ ਆਪਾਂ ਇਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਟਮਾਟਰ, ਨਾਲ ਹੀ ਇਹ ਤਿੰਨ ਹਰੀਆਂ ਮਿਰਚਾਂ, ਇਹਨਾਂ ਨੂੰ ਪਾਵਾਂਗੇ ਤੇ ਇਹਨਾਂ ਨੂੰ ਵੀ ਪਕਾਵਾਂਗੇ, ਕਿਉਂਕਿ ਕਟਹਲ ਦਾ ਮਸਾਲਾ ਜਿੰਨਾ ਚੰਗੀ ਤਰ੍ਹਾਂ ਭੁੱਜੇਗਾ ਸਬਜ਼ੀ ਦਾ ਟੇਸਟ ਓਨਾ ਹੀ ਵਧੀਆ ਆਏਗਾ। ਇਸ ਮਸਾਲੇ ਨੂੰ ਦਸ ਬਾਰਾਂ ਮਿੰਟ ਲੱਗਦੇ ਨੇ ਭੁੱਜਣ ਲੱਗਿਆ ਤੇ ਬੜੀ ਜਲਦੀ ਇਹ ਵਧੀਆ ਤਰੀਕੇ ਨਾਲ ਭੁੱਜ ਜਾਂਦਾ ਹੈ। ਅੱਧਾ ਚਮਚਾ ਆਪਾਂ ਨਮਕ ਪਾ ਦਾਂਗੇ, ਕਿਉਂਕਿ ਨਮਕ ਦੇ ਨਾਲ ਟਮਾਟਰ ਬਹੁਤ ਜਲਦੀ ਪੱਕਦਾ ਹੈ। ਤੇ ਇਹਨੂੰ ਬੜੇ ਆਰਾਮ ਨਾਲ ਤੁਸੀਂ ਭੁੰਨਣਾ ਹੈ। ਜਦੋਂ ਟਮਾਟਰ ਦਾ ਪੂਰਾ ਪੂਰਾ ਪਾਣੀ ਸੁੱਕ ਜਾਏਗਾ ਤੇ ਟਮਾਟਰ ਤੇਲ ਛੱਡ ਦੇਗਾ, ਫਿਰ ਮਸਾਲੇ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ। ਟਮਾਟਰ ਆਪਣਾ ਕਾਫੀ ਪੱਕ ਗਿਆ ਹੈ, ਦੇਖੋ ਟਮਾਟਰ ਨੇ ਤੇਲ ਛੱਡਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ। ਨਮਕ ਆਪਾਂ ਪਹਿਲਾਂ ਹੀ ਪਾਤਾ। ਇਹਦੇ ਵਿੱਚ ਮੈਂ ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਹਲਦੀ ਪਾਊਡਰ, ਅੱਧੇ ਚਮਚੇ ਤੋਂ ਘੱਟ ਗਰਮ ਮਸਾਲਾ, ਇੱਕ ਚਮਚਾ ਮੈਂ ਧਨੀਆ ਪਾਊਡਰ ਐਡ ਕਰਾਂਗੀ। ਤੁਸੀਂ ਚਾਹੋ ਤਾਂ ਇਹਨੂੰ ਪੇਸਟ ਬਣਾ ਕੇ ਵੀ ਐਡ ਕਰ ਸਕਦੇ ਹੋ, ਮੈਂ ਇਹਨੂੰ ਇਸ ਤਰ੍ਹਾਂ ਹੀ ਐਡ ਕਰ ਦਾਂਗੀ। ਨਾਲ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਬਸ ਇੰਨਾ ਕੁ ਕਿ ਮਸਾਲੇ ਜਲਣ ਨਾ, ਮਸਾਲੇ ਵੀ ਚੰਗੀ ਤਰ੍ਹਾਂ ਪੱਕ ਜਾਣ। ਜਦੋਂ ਮਸਾਲੇ ਪੱਕ ਕੇ ਤੇਲ ਛੱਡ ਦੇਣਗੇ ਤੇ ਫਿਰ ਇਹਦੇ ਵਿੱਚ ਆਪਾਂ ਕਟਹਲ ਐਡ ਕਰਦੇ ਹਾਂ। ਮਸਾਲਿਆਂ ਨੇ ਵੀ ਤੇਲ ਛੱਡਤਾ। ਹੁਣ ਇਹਦੇ ਵਿੱਚ ਆਪਾਂ ਫਰਾਈ ਕੀਤੀ ਹੋਈ ਕਟਹਲ ਐਡ ਕਰਦੇ ਹਾਂ। ਜੋ ਵੀ ਇਹਦਾ ਪਲੇਟ ਨੂੰ ਤੇਲ ਲੱਗਾ ਸਾਰਾ ਇਹਦੇ ਵਿੱਚ ਹੀ ਆਪਾਂ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤਾਂ ਕਿ ਮਸਾਲੇ ਨਾਲ ਚੰਗੀ ਤਰ੍ਹਾਂ ਕੋਟ ਹੋ ਜਾਵੇ, ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਇੱਕ ਦੋ ਮਿੰਟ ਵਾਸਤੇ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਤੇ ਫਿਰ ਚੈੱਕ ਕਰਦੇ ਹਾਂ। ਚਲੋ ਜੀ, ਫਿਰ ਆਪਾਂ ਆਪਣੀ ਚੈੱਕ ਕਰਦੇ ਹਾਂ ਕਟਹਲ ਕਿਵੇਂ ਦੀ ਹੈ, ਕਿਉਂਕਿ ਆਪਾਂ ਮਸਾਲੇ 'ਚ ਕਟਹਲ ਪਾ ਕੇ ਦੋ ਮਿੰਟ ਵਾਸਤੇ ਇਹਨੂੰ ਪੱਕਣ ਲਈ ਰੱਖਿਆ ਸੀ। ਹੁਣ ਆਪਾਂ ਇਹਨੂੰ ਦੇਖਦੇ ਹਾਂ। ਇਹ ਦੇਖੋ ਜੀ, ਕਟਹਲ ਨੂੰ ਚੰਗੀ ਤਰ੍ਹਾਂ ਮਸਾਲਾ ਲੱਗ ਗਿਆ, ਇਹਨੇ ਤੇਲ ਛੱਡਤਾ ਹੈ। ਜੇ ਤੁਸੀਂ ਚਾਹੋ ਤਾਂ ਸਬਜ਼ੀ ਨੂੰ ਇਦਾਂ ਵੀ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਹੈ। ਪਰ ਇਹਨੂੰ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਅੱਧੀ ਕੌਲੀ ਤੋਂ ਵੀ ਘੱਟ ਪਾਣੀ ਹੈ, ਬਿਲਕੁਲ ਥੋੜਾ ਜਿਹਾ ਮੈਂ ਪਾਣੀ ਪਾਵਾਂਗੀ, ਬਸ ਇੰਨਾ ਕੁ। ਤੇ ਇਹਨੂੰ ਮਿਕਸ ਕਰਕੇ ਮੀਡੀਅਮ ਫਲੇਮ ਤੇ ਸੱਤ ਅੱਠ ਮਿੰਟ ਜਾਂ ਦਸ ਕੁ ਮਿੰਟ ਇਹਨੂੰ ਪਕਾ ਲਾਂਗੇ। ਥੋੜੀ ਜਿਹੀ ਰਸ ਮਿੱਸੀ ਜਿਹੀ ਸਬਜ਼ੀ ਲੱਗਦੀ ਹੈ, ਬਿਲਕੁਲ ਥੋੜਾ ਪਾਣੀ ਪੱਕ ਜਾਏ, ਸੁੱਕ ਜਾਏਗਾ ਇਹਦਾ, ਤੇ ਫਿਰ ਆਪਾਂ ਇਹਨੂੰ ਦੇਖਦੇ ਹਾਂ। ਬਸ ਥੋੜਾ ਜਿਹਾ ਪਾਣੀ ਪਾ ਕੇ ਹੁਣ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਦਸ ਕੁ ਮਿੰਟ ਪਕਾਵਾਂਗੇ ਤੇ ਵਿੱਚ ਵਿੱਚ ਇਹਨੂੰ ਚੈੱਕ ਵੀ ਕਰਦੇ ਰਵਾਂਗੇ।
ਹਾਂ, ਦੇਖੋ ਸਬਜ਼ੀ ਕਿੰਨੀ ਸੋਹਣੀ ਬਣੀ ਹੈ। ਹੁਣ ਇਹਦੇ ਵਿੱਚ ਆਪਾਂ ਸੁੱਕੀ ਮੇਥੀ ਇਹਨੂੰ ਇਸ ਤਰ੍ਹਾਂ ਹੱਥ ਨਾਲ ਮਸਲ ਕੇ ਪਾਵਾਂਗੇ। ਹੱਥ ਨਾਲ ਮਸਲ ਕੇ ਪਾਉਣ ਨਾਲ ਮੇਥੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ, ਫਲੇਵਰ ਬਹੁਤ ਵਧੀਆ ਆਉਂਦਾ ਹੈ ਤੇ ਸਬਜ਼ੀ ਦਾ ਟੇਸਟ ਵੀ ਹੋਰ ਵੱਧ ਜਾਂਦਾ ਹੈ। ਇਹਨੂੰ ਆਪਾਂ ਮਿਕਸ ਕਰਾਂਗੇ ਤੇ ਕਵਰ ਕਰਕੇ ਆਪਾਂ ਥੋੜੀ ਦੇਰ ਵਾਸਤੇ ਪਕਾ ਲਾਂਗੇ। ਫਲੇਮ ਆਪਣੀ ਬਿਲਕੁਲ ਮੀਡੀਅਮ ਆ, ਤੇਜ਼ ਫਲੇਮ ਤੇ ਨਹੀਂ ਇਹਨੂੰ ਆਪਾਂ ਪਕਾਉਣਾ। ਜੇ ਤੁਸੀਂ ਇਹਨੂੰ ਗ੍ਰੇਵੀ ਵਾਲੀ ਸਬਜ਼ੀ ਬਣਾਉਣਾ ਹੈ ਤੇ ਤੁਸੀਂ ਇਹਦੇ ਵਿੱਚ ਵੱਧ ਪਾਣੀ ਐਡ ਕਰ ਸਕਦੇ ਹੋ ਤੇ ਥੋੜੀ ਇਹਦੀ ਗ੍ਰੇਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਦੀ ਵੀ ਤੁਹਾਨੂੰ ਖਾਣੀ ਪਸੰਦ ਹੈ। ਪਰ ਮੈਨੂੰ ਇਹ ਥੋੜੀ ਡਰਾਈ ਯਾਨੀ ਕਿ ਸੁੱਕੀ ਸਬਜ਼ੀ ਪਸੰਦ ਹੈ ਤੇ ਮੈਂ ਇਹਨੂੰ ਇਸ ਤਰ੍ਹਾਂ ਹੀ ਬਣਾਉਣੀ ਹੈ। ਬਸ ਇਹਨੂੰ ਕਵਰ ਕਰਕੇ ਆਪਾਂ ਪਕਾ ਲਵਾਂਗੇ। ਲਓ ਜੀ, ਆਪਣੀ ਕਟਹਲ ਦੀ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਤੁਸੀਂ ਚਾਹੋ ਤੇ ਹੁਣ ਇਹਦੇ ਵਿੱਚ ਥੋੜਾ ਜਿਹਾ ਅਮਚੂਰ ਪਾ ਸਕਦੇ ਹੋ, ਪਰ ਮੈਂ ਅਮਚੂਰ ਦੀ ਜਗ੍ਹਾ ਇਹਦੇ ਤੇ ਨਿੰਬੂ ਪਾਵਾਂਗੀ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਥੋੜਾ ਜਿਹਾ ਕੱਟਿਆ ਹੋਇਆ ਧਨੀਆ। ਹਾਂਜੀ, ਤੇ ਹੁਣ ਇਹਦੇ ਵਿੱਚ ਮੈਂ ਥੋੜਾ ਜਿਹਾ ਨਿੰਬੂ ਪਾਵਾਂਗੀ, ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਬਸ ਇਹਨੂੰ ਕਰਕੇ ਮਿਕਸ ਤੇ ਆਪਾਂ ਗੈਸ ਬੰਦ ਕਰ ਦਾਂਗੇ। ਦੋ ਕੁ ਮਿੰਟ ਵਾਸਤੇ ਇਹਨੂੰ ਕਵਰ ਕਰਕੇ ਰੱਖਾਂਗੇ, ਫਿਰ ਇਹਨੂੰ ਕਰਦੇ ਆਪਾਂ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਗਰਮਾ ਗਰਮ ਕਟਹਲ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਇਸ ਸਬਜ਼ੀ ਨੂੰ ਬਣਨ ਲੱਗਿਆਂ ਵੱਧ ਤੋਂ ਵੱਧ ਦਸ ਮਿੰਟ ਲੱਗੇ ਨੇ। ਮੈਂ ਮੀਡੀਅਮ ਫਲੇਮ ਤੇ ਇਹਨੂੰ ਦਸ ਮਿੰਟ ਪਕਾਇਆ ਹੈ ਤੇ ਦਸ ਬਾਰਾਂ ਮਿੰਟ ਤੜਕਾ ਤਿਆਰ ਕਰਨ ਲੱਗਿਆਂ ਲੱਗੇ ਨੇ। ਜਿੰਨਾ ਵੀ ਵਧੀਆ ਇਹਦਾ ਤੜਕਾ ਤਿਆਰ ਹੋਏਗਾ, ਸਬਜ਼ੀ ਓਨੀ ਹੀ ਜ਼ਿਆਦਾ ਟੇਸਟੀ ਬਣੇਗੀ। ਤੁਸੀਂ ਇਹਨੂੰ ਪਰੌਂਠੇ ਨਾਲ, ਰੋਟੀ ਨਾਲ ਖਾ ਸਕਦੇ ਹੋ, ਖਾਣ ਵਿੱਚ ਬਹੁਤ ਹੀ ਟੇਸਟੀ ਹੈ। ਇਹ ਸੀ ਮੇਰਾ ਤਰੀਕਾ ਕਟਹਲ ਦੀ ਸੁੱਕੀ ਸਬਜ਼ੀ ਬਣਾਉਣ ਦਾ, ਤੇ ਤੁਸੀਂ ਵੀ ਮੈਨੂੰ ਆਪਣਾ ਤਰੀਕਾ ਦੱਸਿਓ ਕਿ ਤੁਸੀਂ ਕਿਸ ਤਰ੍ਹਾਂ ਕਟਹਲ ਦੀ ਸਬਜ਼ੀ ਬਣਾ ਕੇ ਤਿਆਰ ਕਰਦੇ ਹੋ। ਤੇ ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਟੇਸਟੀ ਆ ਤੇ ਇਹਨੂੰ ਆਪਣੇ ਘਰ ਇੱਕ ਵਾਰੀ ਜ਼ਰੂਰ ਬਣਾਇਓ। ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ Recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।